ਚਲੋ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਬਲਜਿੰਦਰ ਮਾਨ, NEWS 7 ਤੇ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਨਾਭਾ ਜੇਲ੍ਹ ਵਿੱਚ ਪਹੁੰਚੇ। ਬਿਕਰਮ ਸਿੰਘ ਮਜੀਠੀਆ ਜਿੱਥੇ ਕਿ ਲੰਮੇ ਸਮੇਂ ਤੋਂ ਬੰਦ ਨੇ, ਉਹਨਾਂ ਨਾਲ ਮੁਲਾਕਾਤ ਕਰਨ ਲਈ ਨਾਭਾ ਪਹੁੰਚੇ ਸਨ। ਇੱਥੇ ਉਹਨਾਂ ਨੇ ਮਾਨ ਸਰਕਾਰ ਤੇ ਵਰਦਿਆਂ ਵੱਡੇ ਇਲਜ਼ਾਮ ਲਾਏ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਕੀ ਕਿਹਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ।
ਇੱਕ ਮਿੰਟ ਜੀ।
ਇੱਕ ਆਉਣਾ ਹੋਇਆ ਜੀ।
ਉਹ ਯਾਰ, ਬਾਕੀ ਲੋਕ ਫੜੇ ਨੂੰ ਥੱਲੇ। ਉਹ ਡਿੰਪਲ ਕਿੱਥੇ ਗਿਆ?
आगे चलो, आगे चलो भैया।
ਇੱਕ ਮਿੰਟ ਭਾਜੀ, ਸਰ, ਮਜੀਠੀਆ ਜੀ ਨੂੰ ਮਿਲ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮਜੀਠੀਆ ਸਾਹਿਬ ਪੂਰੇ ਚੜ੍ਹਦੀ ਕਲਾ 'ਚ ਹੈ। ਉਹਨਾਂ ਨੇ ਸੁਨੇਹਾ ਭੇਜਿਆ ਹੈ ਕਿ ਭਗਵੰਤ ਮਾਨ
ਬਈ ਇੱਥੇ ਰੱਖ।
ਆਪਣਾ ਚਾਅ ਲਾ ਲੇ, ਕਿਉਂਕਿ ਉਹ ਸੋਚਦਾ ਹੈ ਭਗਵੰਤ ਮਾਨ ਤੇ ਆ ਝਾੜੂ ਵਾਲੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਨੂੰ ਤੁਸੀਂ ਜੇਲ੍ਹ 'ਚ ਪਾ ਕੇ ਉਹਨਾਂ ਦੀ ਆਵਾਜ਼ ਬੰਦ ਕਰ ਦਿਓਗੇ। ਉਹਨੂੰ ਪਤਾ ਨਹੀਂ ਇਤਿਹਾਸ ਅਕਾਲੀ ਦਲ ਦਾ ਕੀ ਹੈ। ਜਿੰਨਾ ਮਰਜ਼ੀ ਆ ਜੇਲ੍ਹਾਂ ਸਾਡੇ ਵਾਸਤੇ ਕੁਝ ਨਹੀਂ ਹੈ, ਆ ਜਿਹੜੇ ਝੂਠੇ ਕੇਸ ਬਣਾਏ ਆ ਸਾਡੇ ਵਾਸਤੇ ਕੁਝ ਨਹੀਂ ਹੈ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹਣਾ ਹੈ ਅਫਸਰ ਸਾਹਿਬਾਨ ਨੂੰ, ਤੁਸੀਂ ਉਹਨਾਂ ਦੇ ਆਖੇ ਲੱਗ ਰਹੇ ਹੋ, ਝੂਠੇ ਕੇਸ ਬਣਾ ਰਹੇ ਹੋ, ਜਿਨ੍ਹਾਂ ਨੇ ਇਲੈਕਸ਼ਨ ਤੋਂ ਪਹਿਲੇ ਹੀ ਗਾਇਬ ਹੋ ਜਾਣਾ ਹੈ। ਤੇ ਇਹਨਾਂ ਸਾਰੇ ਝੂਠੇ ਕੇਸ ਦੀ ਪਹਿਲਾ ਕੰਮ ਕੀਤਾ ਜਾਊਗਾ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੇ, ਇਮੀਡੀਏਟਲੀ ਇਨਕੁਆਇਰੀ ਖੋਲ ਕੇ ਸਾਰੇ ਹੀ ਝੂਠੇ ਕੇਸ ਦੀ ਇਨਕੁਆਇਰੀ ਕੀਤੀ ਜਾਊਗੀ ਤੇ ਜਿਹੜੇ ਜਿਹੜੇ ਅਫਸਰ ਨੇ ਕੀਤਾ ਹੈ, ਫਿਰ ਤਿਆਰ ਰਹੇ, ਕਿਉਂਕਿ ਝੂਠਾ ਕੇਸ ਬਣਾਉਣਾ ਬਹੁਤ ਵੱਡਾ ਗੁਨਾਹ ਹੈ।
ਐਸਵਾਈਐਲ ਤੇ ਸਰ, ਜਿਸ ਤਰ੍ਹਾਂ ਮੁੱਖ ਮੰਤਰੀ ਦਾ ਬਿਆਨ ਆਇਆ।
ਮੈਂ ਇੱਕ ਹੋਰ ਗੱਲ ਕਹਿਣਾ ਚਾਹਣਾ ਹੈ, ਭਗਵੰਤ ਮਾਨ ਸੈਂਟਰ ਦੇ ਥੱਲੇ ਲੱਗ ਗਿਆ, ਉਹਨਾਂ ਦੇ ਕਹਿਣ ਤੇ ਪਾਣੀ ਦੇਣ ਨੂੰ ਤਿਆਰ ਹੋ ਗਿਆ ਹੈ। ਭਗਵੰਤ ਮਾਨ ਦਾ ਆ ਪਾਣੀ ਦੇ ਕੇਸ ਵਿੱਚ ਤੁਸੀਂ ਦੇਖਿਆ ਹੈ, ਕੀ ਬਿਆਨ ਆ ਰਿਹਾ ਹੈ ਕਿ ਜੀ ਅਸੀਂ ਕਮੇਟੀ ਬਣਾਈ ਹੈ ਜੀ, ਅਸੀਂ ਬੈਠੇ ਹਾਂ, ਸਮਝਾਵਾਂਗੇ, ਹੱਲ ਲੱਭਾਂਗੇ। ਪੰਜਾਬ ਦੇ ਪਾਣੀਆਂ ਦਾ ਕੋਈ ਹੱਲ ਨਹੀਂ ਹੈ, ਆ ਸਾਡਾ ਪਾਣੀ ਹੈ। ਮੈਂ ਤਾਂ ਕਹਿਣਾ ਚਾਹਣਾ, ਸ਼ਰਮ ਆਉਣੀ ਚਾਹੀਦੀ ਹੈ ਭਗਵੰਤ ਮਾਨ ਨੂੰ ਕਿ ਉਹ ਮੀਟਿੰਗਾਂ ਕਰ ਰਿਹਾ ਹੈ। ਮੀਟਿੰਗ ਕਿਉਂ ਕਰੇ? ਵੱਡੇ ਬਾਦਲ ਸਾਹਿਬ ਚੀਫ ਮਿਨਿਸਟਰ ਸੀ, ਅਸੈਂਬਲੀ 'ਚ ਕਿਹਾ ਸੀ, ਭਾਵੇਂ ਸੁਪਰੀਮ ਕੋਰਟ ਦਾ ਫੈਸਲਾ ਆ ਜਾਏ, ਭਾਵੇਂ ਕਿਸੇ, ਅਸੀਂ ਨਹੀਂ ਪੰਜਾਬ ਦੇ ਇੱਕ ਬੂੰਦ ਨਹੀਂ ਬਣਨ ਦੇਵਾਂਗੇ। ਤੇ ਉਹਨਾਂ ਨੇ ਇਮੀਡੀਏਟਲੀ ਜ਼ਮੀਨਾਂ ਹੀ ਵਾਪਸ ਕਰਤੀਆਂ। ਜੇ ਭਗਵੰਤ ਮਾਨ ਦੇ ਵਿੱਚ ਥੋੜੀ ਮੋਟੀ ਵੀ ਪੰਜਾਬ ਪ੍ਰਤੀ ਕੁਝ ਹੈ, ਇਹਨੂੰ ਤਾਂ ਮੀਟਿੰਗਾਂ 'ਚ ਵੀ ਜਾਣਾ ਨਹੀਂ ਚਾਹੀਦਾ। ਮੀਟਿੰਗ ਕਿਸ ਵਾਸਤੇ? ਸਾਡੇ ਪਾਣੀ ਕੋਈ ਲੈਣਾ ਚਾਹੁੰਦਾ ਹੈ ਧੱਕੇ ਨਾਲ, ਉਹਦੇ ਨਾਲ ਮੀਟਿੰਗ ਕਰੋਗੇ?
ਕਿਉਂਕਿ ਆ ਤੁਹਾਨੂੰ ਪਤਾ ਹੈ ਪ੍ਰੈਸ਼ਰ ਥੱਲੇ ਆ ਗਿਆ ਹੈ ਤੇ ਹੁਣ ਆਪਣੀ ਜਾਨ ਬਚਾਉਂਦਾ ਹੈ। ਇਹਦੇ ਕੋਲੇ ਹਿੰਮਤ ਨਹੀਂ ਪੰਜਾਬ ਦੀ ਲੜਾਈ ਲੜਨ ਵਾਸਤੇ।
ਗੈਂਗਲੈਂਡ ਸਰ, ਗੈਂਗਲੈਂਡ ਬਣ ਗਈ ਪੂਰਾ।
ਦੂਜੀ ਗੱਲ ਮੈਂ ਕਹਿਣਾ ਚਾਹਣਾ, ਪੰਜਾਬ ਵਿੱਚ ਇੰਨਾ ਮਾੜਾ ਹਾਲ ਹੋ ਗਿਆ, ਪੰਜਾਬ ਪੁਲਿਸ, ਪੰਜਾਬ ਦਾ ਹੋਮ ਮਿਨਿਸਟਰ ਮੈਨੂੰ ਲੱਗਦਾ ਕਹਿਣ ਦੇ ਲਾਇਕ ਨਹੀਂ ਹੈ ਕਿ ਹੋਮ ਮਿਨਿਸਟਰ ਹੈਗਾ ਤੇ ਪੰਜਾਬ ਪੁਲਿਸ ਦੀ ਡੀਜੀਪੀ ਕੁਝ ਕਰ ਰਿਹਾ। ਦੇਖੋ, ਹਰ ਚੀਜ਼ ਕਹਿੰਦਾ ਹੁੰਦਾ ਸੀ ਕਿ ਜੀ ਉਦੋਂ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਸੀ ਤੇ ਹੁਣ ਤੂੰ ਹੋਮ ਮਿਨਿਸਟਰ ਹੈ। ਅੱਜ ਜਿਹੜੀ ਲੁੱਟ ਖੋਹ ਹੋ ਰਹੀ ਹੈ, ਜਿਹੜੀਆਂ ਇੱਥੇ ਗਲਤ ਕੰਮ ਹੋ ਰਹੇ ਹੈ, ਉਹਦੀ ਜ਼ਿੰਮੇਵਾਰੀ ਕਿਹੜੀ ਹੈ? ਤੇਰੀ ਹੈ। ਹਰ ਰੋਜ਼ ਕੋਈ ਦੁਕਾਨਦਾਰ ਨੂੰ ਮਾਰਿਆ ਜਾਂਦਾ ਹੈ, ਕੋਈ ਬੰਦੇ ਦੇ ਫਰੌਤੀਆਂ ਲੈ ਨਹੀਂ ਦਿੰਦਾ ਉਹਨੂੰ ਮਾਰਿਆ ਜਾਂਦਾ ਹੈ। ਮੈਂ ਦੇਖ ਰਿਹਾ ਪਿਛਲੇ 20 ਦਿਨਾਂ ਦੇ ਅੰਦਰ ਅੰਦਰ ਘੱਟ ਤੋਂ ਘੱਟ 25-30 ਲੋਕਾਂ ਨੂੰ ਗੈਂਗਸਟਰਾਂ ਨੇ ਜਾਂ ਮਾਰ ਦਿੱਤਾ ਜਾਂ ਉਹਨਾਂ ਤੋਂ ਫਰੌਤੀਆਂ ਲਿੱਤੀਆਂ। ਇਸ ਹਿਸਾਬ ਨਾਲ ਕਿਸੇ ਨੇ ਪੰਜਾਬ 'ਚ ਨਹੀਂ ਰਹਿਣਾ। ਇਸ ਕਰਕੇ ਜੇ ਪੰਜਾਬ ਨੂੰ ਬਚਾਉਣਾ ਹੈ, ਇਕੱਠੇ ਹੋ ਕੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰੀਏ, ਪੰਜਾਬ 'ਚ ਲੈ ਕੇ ਆਈਏ, ਤੇ ਮੈਂ ਤੁਹਾਨੂੰ ਗਰੰਟੀ ਦਿੰਦਾ ਨਾ ਇੱਥੇ ਕੋਈ ਗੈਂਗਸਟਰ ਖੰਘਣ ਦੇਵਾਂਗੇ, ਨਾ ਇੱਥੇ ਪੰਜਾਬ ਦੇ ਹੱਕਾਂ 'ਚ ਕੋਈ ਹਮਲਾ ਕਰ ਸਕੂਗਾ।
ਐਮਐਲਏ ਕੀ ਲੱਗਦਾ ਦੋਸ਼ ਹੈ?
ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ ਉਹਦੇ।
ਆਦੀ ਵਿੱਚ ਵੀਰੇ ਫੋਨ ਪਈ ਉਰੇ, ਦੇਖੀ ਹੋ ਗਈ ਤੇਰੀ। ਚੱਲ ਕੋਈ ਨਹੀਂ, ਫੜੀ।
ਓਕੇ ਜੀ।